ਨੀ ਉਦੋਂਦੋਂ ਪਖਤਾ ਦਿਖਾਈ ਦੇ ਰਿਹਾ ਕਿਉਂਕਿ ਹਜ਼ਾਰਾਂ ਹੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਬਾਰਡਰਾਂ ਤੇ ਪਹੁੰਚਣੇ ਸ਼ੁਰੂ ਹੋ ਕੇ ਜੇਦ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਿੰਦਾ ਜਦੋਂ ਦਾ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਤਾਰ ਕੀਤਾ ਗਿਆ ਨਜ਼ਰਬੰਦ ਕੀਤਾ ਗਿਆ ਉਸ ਤੋਂ ਬਾਅਦ ਲਗਾਤਾਰ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਨੇ ਵਿੱਚ ਕਿਸਾਨ ਨੇ ਜਿਹੜੇ ਬਾਰਡਰ ਤੇ ਪਹੁੰਚ ਰਹੇ ਨੇ ਜਿਹਦੇ ਚੱਲਦੇ ਆ ਲਗਾਤਾਰ ਹੁਣ ਮੁੜ ਬਾਰਡਰ ਤੇ ਠਾਠਾ ਮਾਰਦਾ ਕਿਸਾਨ ਦਾ ਕੱਟ ਹੋ ਗਿਆ ਦਾਦੀ ਕਿਸਾਨਾਂ ਦਾ ਕਹਿਣਾ ਕਿ ਜਲਦੀ ਹੀ ਅਸੀਂ ਦਿੱਲੀ ਵੱਲ ਨੂੰ ਕੂਚ ਕਰਾਂਗੇ ਅਤੇ ਆਪਣਾ ਜਿਹੜਾ ਮਿਸ਼ਨ ਫਤਿਹ ਕਰਾਂਗੇ ਪਰ ਦੂਜੇ ਪਾਸੇ ਜਗਦੇਸ਼ ਸਿੰਘ ਡੱਲੇਵਾਲ ਦਾ ਕਹਿਣਾ ਹੈ ਕਿ ਮੇਰਾ ਹਸਪਤਾਲ ਦੇ ਵਿੱਚੋਂ ਹੀ ਮਰਨ ਦਾ ਭੁਖ ਹੜਤਾਲ ਦਾ ਭੁਖ ਹੜਤਾਲ ਦਾ ਵਰਤ ਹੋ ਜਾਰੀ ਹੈ ਕਿ ਜਦ ਚੱਲ ਨਹੀਂ ਜਦੋਂ ਤੱਕ ਸਰਕਾਰ ਮੰਨਦਾ ਨਹੀਂ ਮੰਨ ਲੈਂਦੀ ਨਾ ਮੇਰਾ ਬਾਈਖੂ ਜੀ ਦਾ ਖਾਲਸਾ ਸਿਰੇ ਬਾਈਖੂ ਜੀ ਕੇ ਪਤੇ ਆਪਾਂ ਇਸ ਵਕਤ ਉਹ ਤੰਬੂ ਦੇ ਵਿੱਚ ਖੜੇ ਆ ਥੋੜਾ ਜਾ ਧਿਆਨ ਪਿੱਛੇ ਨੂੰ ਲੈ ਕੇ ਜਾਇਓ ਇੱਕ ਦਿਨ ਅਸੀਂ ਇਹੇ ਜੇ ਤੰਬੂ ਦੇ ਵਿੱਚ ਲਗਭਗ ਸਾਲਕ ਪਹਿਲਾਂ ਕਿਸੇ ਹੋਰ ਜਗ੍ਹਾ ਤੇ ਖੜੇ ਸੀ ਉਹ ਜਗ੍ਹਾ ਸੀ ਪਟਿਆਲਾ ਪਟਿਆਲੇ ਦੇ ਵਿੱਚ ਦੱਲੇਵਾਲ ਸਾਹਿਬ ਨੇ ਬਿਜਲੀ ਵਾਲੀਆਂ ਮੰਗਾਂ ਨੂੰ ਲੈ ਕੇ ਬਿਜਲੀ ਬੋਰਡ ਦੇ ਮੂਹਰੇ ਆਪਾਂ ਆਪਣੇ ਫੋਰਮ ਵੱਲੋਂ ਧਰਨਾ ਲਾਇਆ ਸੀ ਪ੍ਰਸ਼ਾਸਨ ਨੇ ਮੰਗਾਂ ਨਹੀਂ ਮੰਨੀਆਂ ਪੰਜਾਬ ਸਰਕਾਰ ਨੇ ਚੇਅਰਮੈਨ ਨੇ ਤਾਂ ਆਪਾਂ ਨੂੰ ਉੱਥੇ ਮਰਬਰ ਸ਼ੁਰੂ ਕਰਨਾ ਪਿਆ ਸੀ ਤੇ ਮਰਬਰ ਸ਼ੁਰੂ ਕਰਕੇ ਉੱਥੇ ਜਿਹੜੀ ਗਲਤੀ ਇਹਨਾਂ ਨੇ ਖਨੌਰੀ ਕੀਤੀ ਹੈ ਇਹ ਗਲਤੀ ਪਟਿਆਲੇ 'ਚ ਵੀ ਕੀਤੀ ਸੀ ਪ੍ਰਸ਼ਾਸਨ ਨੇ ਸਾਡਾ ਤੰਬੂ ਖੇੜਤਾ ਸੀ ਜਿੰਨਾ ਸਾਡਾ ਸਮਾਨ ਸੀ ਉਹ ਖੇੜਤਾ ਸੀ ਆ ਸਾਡੀਆਂ ਭੈਣਾਂ ਦਾ ਇਹਨਾਂ ਦੇ ਜਿਹੜੇ ਬੈਗ ਸੀਗੇ ਉੱਥੇ ਜਾ ਕੇ ਪੁਲਿਸ ਲੈਣ ਦੇ ਵਿੱਚੋਂ ਲੈ ਕੇ ਆਏ ਸੀ ਜਦੋਂ ਨਿਬੜਿਆ ਤਾਂ ਇਹ ਭੈਣਾਂ ਡੱਲੇਵਾਲ ਸਾਹਿਬ ਦੇ ਨਾਲ ਸੀ ਜਦੋਂ लाठी चार्ज ਹੋ ਰਿਆ ਸੀ ਜਦੋਂ ਚੱਕ ਕੇ ਲੈ ਕੇ ਗਏ ਸੀ ਤੇ ਥਾਣੇ ਤੱਕ ਡੱਲੇਵਾਲ ਸਾਹਿਬ ਦੇ ਨਾਲ ਰਹੀਆਂ ਮਜਬੂਰ ਹੋ ਕੇ ਸਰਕਾਰ ਨੂੰ ਸਾਡੀਆਂ ਕਿਸਾਨੀ ਦੀਆਂ ਬਿਜਲੀ ਬੋਰਡ ਵਾਲੀਆਂ ਮੰਗਾ ਨੋਟੀਫਿਕੇਸ਼ਨ ਜਾਰੀ ਕਰਨਾ ਪਿਆ ਸੀਗਾ ਤਾਂ ਅੱਜ ਅਸੀਂ ਇਸ ਵਕਤ ਖਨੌਰੀ ਆ ਉਸ ਜਗ੍ਹਾ ਤੇ ਜਿੱਥੇ ਡੱਲੇਵਾਲ ਸਾਹਿਬ ਨੇ ਮਰਤਵਰ ਕੱਲ ਨੂੰ ਸ਼ੁਰੂ ਕਰਨਾ ਸੀਗਾ 26 ਤਰੀਕ ਨੂੰ ਤਾਂ ਉਹ ਜਿਹੜਾ ਇੱਥੋਂ ਪੁਲਿਸ ਨੇ ਜਿਹੜੀ ਉਹ ਗਲਤੀ ਪਟਿਆਲੇ ਚ ਕੀਤੀ ਹੈ ਪ੍ਰਸ਼ਾਸਨ ਨੇ ਇੱਥੇ ਵੀ ਕੀਤੀ ਹੈ ਜਾਬਰਦਸਤੀ ਚੱਕ ਕੇ ਲੈ ਕੇ ਗਏ ਨੇ 2.45 ਤੇ ਤਾਂ ਉਹਨਾਂ ਨੂੰ ਜੁੱਤੇ ਨਾ ਪਾਉਣ ਦੇਣੇ ਪੱਗ ਨਾ ਬੰਨਣ ਦੇਣੀ ਪਜਾਮਾ ਨਾ ਪਾਉਣ ਦੇਣਾ ਉਹ ਸਥਿਤੀ ਦੇ ਵਿੱਚੋਂ ਚੱਕ ਕੇ ਲੈ ਕੇ ਗਏ ਜਿਹੜੀ ਅੱਜ ਪ੍ਰਸ਼ਾਸਨ ਸਾਡੇ ਨਾਲ ਜਦੋਂ ਮੀਟਿੰਗ ਕਰ ਰਿਹਾ ਸੀਗਾ ਉਹ ਬੜਾ ਹਵਾਲਾ ਦੇ ਰਿਹਾ ਸੀਗਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਬਹੁਤ ਕੀਮਤੀ ਹੈ ਅਸੀਂ ਆਖਿਆ ਵੀ ਬਹੁਤ ਕੀਮਤੀ ਕਿਹਦੇ ਲਈ ਹੋ ਸਕਦੀ ਹੈ ਪਰਿਵਾਰ ਲਈ ਰਿਸ਼ਤੇਦਾਰਾਂ ਲਈ ਅੱਜ ਡੱਲੇਵਾਲ ਸਾਹਿਬ ਦਾ ਪਰਿਵਾਰ ਇੰਨਾ ਵੱਧ ਗਿਆ ਕਿ ਹਰਿਆਣੇ ਦਾ ਕਿਸਾਨ ਕਹਿੰਦਾ ਡੱਲੇਵਾਲੀ ਸਾਡੀਆਂ ਮੰਗਾ ਮਨਾਊਗਾ ਅੱਜ ਮੱਧ ਪ੍ਰਦੇਸ਼ ਦਾ ਕਿਸਾਨ ਕਰਨਾਟਕ ਦਾ ਕਿਸਾਨ ਜੂਪੀ ਦਾ ਕਿਸਾਨ ਹਰਿਆਣੇ Rajasthan ਦਾ ਕਿਸਾਨ ਪੰਜਾਬ ਦਾ ਕਿਸਾਨ ਬਹੁਤ ਵੱਡੀਆਂ ਬੀਦਾਂ ਨੇ ਅੱਜ ਡੱਲੇਵਾਲ ਸਾਹਿਬ ਦੇ ਉਹ ਪਰਿਵਾਰ ਨਹੀਂ ਅੱਜ ਪੂਰਾ ਪਰਿਵਾਰ ਉਹਦੇ ਨਾਲ ਬੈਠਾ ਤੇ ਇਹ ਭੈਣਾ ਸਾਡੀਆਂ ਨਿਰਾਸ਼ਤਾਜ ਨਹੀਂ ਕਿ ਅਸੀਂ ਲੇਟ ਹੋ ਗਿਆਂ ਜੇ ਅਸੀਂ ਮੌਕੇ ਤੇ ਡੱਲੇਵਾਲ ਸਾਹਿਬ ਕੋਲੇ ਹੁੰਦੀਆਂ ਤਾਂ ਉਹ ਮੌਕੇ ਨੂੰ ਬਸਤਾ ਰਹੀਆਂ ਨੇ ਤਾਂ ਇਸ ਕਰਕੇ ਭਰਾਵੋ ਆਪਾਂ ਵੀ ਕਿਤੇ ਸਮੇਂ ਨੂੰ ਵਾਪਸ ਨਹੀਂ ਆਉਣਾ ਜਿਹੜਾ ਕੱਲ੍ਹ ਵਾਲਾ ਸਰਕਾਰ ਨੇ ਕੋਸ਼ਿਸ਼ ਕੀਤੀ ਕਿ ਅਸੀਂ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਦਿੱਤਾ ਹੋਇਆ ਪ੍ਰੋਗਰਾਮ ਕੈਨਸਲ ਕਰਵਾ ਦੇਾਂਗੇ ਜਾਂ ਹੌਲਾ ਪਾ ਦੇਾਂਗੇ ਸਾਡਾ ਉਦੋਂ ਵੀ ਮਜ਼ਬੂਤ ਹੋਕੇ ਜਿਹੜਾ ਮੋਰਚਾ ਹੈ ਖਨੌਰੀ ਦੇ ਵਿੱਚ ਜਚਿਆ ਤਾਂ ਸਾਡਾ ਕਿਸਾਨ ਸੁਖਜੀਤ ਸਿੰਘ ਜਿਹਦਾ ਨੰਬਰ ਅੱਜ ਤੋਂ 25-30 ਦਿਨਾਂ ਤੋਂ ਆਉਣਾ ਸੀ ਜਦੋਂ ਸਾਡੇ ਆਗੂ ਦੀ ਸਿਹਤ ਵਿਗੜਨੀ ਸੀ ਸਰਕਾਰੀ ਰਿਪੋਰਟਾਂ ਜਾਣਿਆ ਸੀ ਡਾਕਟਰ ਨੇ ਮੈਡੀਕਲ ਕਰਨਾ ਸੀ ਪਰ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਪਹਿਲਾਂ ਹੀ ਇਹ ਕੁਝ ਨਾ ਹੋਣ ਦਿੱਤਾ ਜਾਵੇ ਸਾਡਾ ਉਦੋਂ ਵੀ ਜਿਹੜਾ ਮੋਰਚਾ ਹੈ ਮਜਬੂਤੀ ਚ ਆਇਆ ਤਰੱਕੀ ਚ ਆਇਆ ਸਾਡੇ ਕਿਸਾਨਾਂ ਚ ਜੋਸ਼ ਵਧਿਆ ਨਰਾਸ਼ ਤਾਂ ਸਰਕਾਰ ਨਾਲ ਪੂਰੀ ਕਿ ਅੱਜ ਜਿਹੜੀ ਭਰਾਵੋ ਇੱਕ ਮੈਂ ਦੱਸਣਾ ਚਾਹਣਾ ਤੁਹਾਨੂੰ ਕਿ ਬਹੁਤੇ ਸਵਾਲ ਹੋ ਜਾਂਦੇ ਨੇ ਵੀ ਕਿਸਾਨ ਆਗੂ ਪ੍ਰਸ਼ਾਸਨ ਨਾਲ ਮਿਲਣ ਗਏ ਉਹ ਅੰਦਰ ਬਿਸਕੁਟ ਖਾ ਕੇ ਚਾਹ ਪੀ ਕੇ ਮੁੜੇ ਆਉਂਦੇ ਨੇ ਪਹਿਲੀ ਗੱਲ ਤਾਂ ਸੀ ਕੋਈ ਆਗੂ ਨਹੀਂ ਸਾਡੇ ਤੇ ਜ਼ਿੰਮੇਵਾਰੀ ਪਈ ਹੈ ਡੱਲੇ ਵਾਲ ਤਾਂ ਬਹੁਤ ਥੱਲਿਓ ਜਿਲ੍ਹੇ ਦੇ ਪ੍ਰਧਾਨ ਹੁੰਦੇ ਸੀ ਸਾਰੇ ਅਸੀਂ ਪੰਜਾਬ ਦੇ ਕਿਸਾਨਾਂ ਨੇ ਆਗੂਆਂ ਨੇ ਸੋਚ ਕੇ ਉਹਨੂੰ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੈ ਤੇ ਅੱਜ ਵੀ ਡੱਲੇਵਾਲ ਸਾਹਿਬ ਇਹ ਸੋਚਦੇ ਨੇ ਕਿ ਮੈਂ ਕੋਈ ਪ੍ਰਧਾਨ ਨਹੀਂ ਮੈਂ ਤਾਂ ਜ਼ਿੰਮੇਵਾਰੀ ਨਿਭਾ ਰਿਆ ਜ਼ਿੰਮੇਵਾਰੀ ਨੂੰ ਨਿਭਾਉਂਦਾ ਹੋਇਆ ਅੱਜ ਉਹ ਸਥਿਤੀ ਦੇ ਵਿੱਚ ਅੱਜ ਹਸਪਤਾਲ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆ ਪਰ ਦੂਜੇ ਪਾਸੇ ਜਿਹੜੀ ਮੋਰਚੇ ਦੀ ਸਥਿਤੀ ਹੈ ਉਦੋਂ ਚੜ੍ਹਦੀ ਪ੍ਰਸ਼ਾਸਨ ਇਹ ਕਹਿ ਰਿਹਾ ਸੀ ਕਿ ਪ੍ਰਧਾਨ ਜੀ ਤੁਸੀਂ ਆਇਓ ਚਾਹ ਪੀਓ ਸਾਡੇ ਮੋਰੇ ਚਾਹ ਬਿਸਕਟ ਜੋ ਪ੍ਰਸ਼ਾਸਨ ਕਰਦਾ ਹੁੰਦਾ ਹੈ ਲੈ ਕੇ ਆਈ ਸੀ ਅਸੀਂ ਇੱਕ ਸਵਾਲ ਕੀਤਾ ਕਿ ਅਸੀਂ ਜਿਹੜੇ ਸਾਰੇ ਆਗੂ ਆ ਫੋਰਮ ਦੇ ਥੋਡੇ ਨਾਲ ਗੱਲਬਾਤ ਕਰਨਾ ਹੈ ਸਸਿ ਚਾ ਨਹੀਂ ਪੀਵਾਂਗੇ ਤੁਹਾਨੂੰ ਦਾ ਸਵਾਲ ਸਿ ਵੀ ਕਿਉਂ ਨਹੀਂ ਪੀ ਰਹੇ ਅਸੀਂ ਕਿਹਾ ਡੱਲੇਵਾਲ ਸਾਹਿਬ 22 ਤਰੀਕ ਦਾ ਗ੍ਰਿਫਤਾਰ ਹੈ ਉਹਨੇ ਪਾਣੀ ਨਹੀਂ ਪੀਤਾ ਰੋਟੀ ਨਹੀਂ ਖਾਧੀ ਚਾ ਨਹੀਂ ਪੀਤੀ ਜੇ ਉਹ ਨਹੀਂ ਪੀਤੀ ਤਾਂ ਅਸੀਂ ਪ੍ਰਸ਼ਾਸਨ ਦੀ ਚਾਹ ਕਿਉਂ ਪੀਏ ਤਾਂ ਅਸੀਂ ਮਨਾਂ ਕੀਤੀ ਉਹ ਕਹਿੰਦੇ ਵੀ ਸਾਨੂੰ ਪਿਆਉਂਗੇ ਅਸੀਂ ਆਖਿਆ ਠੀਕ ਹੈ ਸਾਡੇ ਘਰੇ ਆਇਓ ਕਿਉਂਕਿ ਖਨੋਰੀ ਸਾਡੇ ਕਿਸਾਨਾਂ ਦਾ ਘਰ ਹੈ ਪਿਓ ਆ ਲਓ ਅਸੀਂ ਪਿਉਨੇ ਚਾਹ ਤੁਹਾਨੂੰ ਪਰ ਅਸੀਂ ਨਹੀਂ ਪੀਵਾਂਗੇ ਸਾਡੇ ਅੰਦਰ ਜੋਸ਼ ਗੁੱਸਾ ਬਹੁਤ ਕੁਝ ਹੈ ਪਰ ਜਦੋਂ ਗੱਲਬਾਤ ਲਈ ਬੈਠਿਆ ਗੱਲਬਾਤ ਉਹ ਨਹੀਂ ਭਜਦੇ ਤਾਂ ਉਹਨਾਂ ਨੇ ਵੀ ਪੀਤੀ ਪਰ ਉਹਨਾਂ ਨੇ ਸਾਡੇ ਨਾਲ ਇੱਕ ਵਾਦਾ ਕੀਤਾ ਕਿ ਅਸੀਂ ਕਿਹਾ ਵੀ ਤੁਸੀਂ ਚਾਹ ਪਿਐਓ ਫਿਰ ਲੰਗਰ ਲੱਗੇ ਹੋਏ ਨੇ ਇੱਥੇ ਚਾਹ ਬਣਦੀ ਹੈ ਅਸੀਂ ਆਖਿਆ ਵੀ ਠੀਕ ਹੈ ਜ਼ਰੂਰ ਔਰ ਕਿਸੇ ਲੰਗਰ 'ਚ ਬੈਠ ਕੇ ਕਿਸੇ ਟਰਾਲੀ 'ਚ ਬੈਠ ਕੇ ਕਿਸੇ ਟੈਂਟ 'ਚ ਬੈਠ ਕੇ ਚਾਹ ਵੀ ਪਿਆਵਾਂਗੇ ਲੰਗਰ ਵੀ ਛਕਾਵਾਂਗੇ ਤਾਂ ਜਦੋਂ ਸਾਡੀ ਗੱਲਬਾਤ ਇੱਥੋਂ ਤੱਕ ਆਈ ਗੱਲਬਾਤ ਵੀ ਪਹਿਲਾਂ ਡੱਲੇਵਾਲ ਸਾਹਿਬ ਨੇ ਇੱਥੇ ਲੈ ਕੇ ਆਓ ਫਿਰ ਆਪਾਂ ਦੇਖਦੇ ਹਾਂ ਗੱਲ ਇਸ ਤੇ ਚੁੱਪ ਰਹੇ ਤਾਂ ਜਦੋਂ ਉੱਠ ਕੇ ਸੀ ਤੁਰਨ ਲੱਗੇ ਉਹ ਕਹਿੰਦੇ ਪ੍ਰਧਾਨ ਜੀ ਸਾਨੂੰ ਐ ਲੱਗਦਾ ਵੀ ਤੁਸੀਂ ਵਾਅਦੇ ਤੋਂ ਮੁਕਰ ਗਏ ਅਸੀਂ ਆਖਿਆ ਵੀ ਸਾਨੂੰ ਵੀ ਲੱਗਿਆ ਖੜੇ ਹੋ ਕੇ ਵੀ ਯਾਰ ਕਿਹੜਾ ਵਾਅਦਾ ਮੁਕਰ ਗਏ ਕਹਿੰਦੇ ਵੀ ਤੁਸੀਂ ਸਾਡੇ ਨਾਲ ਵਾਦਾ ਕੀਤਾ ਸੀ ਵੀ ਚਲੋ ਕਿਸੇ ਟਰਾਲੀ 'ਚ ਬੈਠ ਕੇ ਆਪਾਂ ਚਾਹ ਪੀਨੇ ਆ ਲੰਗਰ ਛਕਦੇ ਆ ਮੈਂ ਕਿਹਾ ਵੀ ਇਹ ਵਾਦਾ ਤੁਹਾਡੇ ਨਾਲ ਪੱਕਾ ਸੀ ਵਾਦਾ ਨਿਭਾਵਾਂਗੇ ਪਰ ਨਿਭਾਵਾਂਗੇ ਉਦੋਂ ਜਦੋਂ ਡੱਲੇਵਾਲ ਸਾਹਿਬ ਖਨੋਰੀ ਮੋਰਚੇ 'ਚ ਆਗੇ ਆ ਜੋ ਉਦੋਂ ਪਿਆਵਾਂਗੇ ਪਰ ਉਨਾ ਚਿਰ ਨਾ ਸੀ ਚਾਹ ਪੀਏ ਨਾ ਪੀਏ ਹਾਂ ਠੀਕ ਹੈ ਤੁਹਾਡੇ ਨਾਲ ਵਾਦਾ ਹੈ ਵਾਦਾ ਉਦੋਂ ਨਿਭਾਵਾਂਗੇ ਹੁਣ ਸਾਡਾ ਵਾਦਾ ਤੁਸੀਂ ਨਿਭਾਉ ਜਾ ਕੇ ਸਰਕਾਰ ਨਾਲ ਗੱਲ ਕਰੋ ਪ੍ਰਸ਼ਾਸਨ ਨਾਲ ਦੇ ਉੱਚ ਅਧਿਕਾਰੀਆਂ ਨਾਲ ਗੱਲ ਕਰੋ ਦੱਲੇਵਾਲ ਸਾਹਿਬ ਨੂੰ ਇੱਥੇ ਲੈ ਕੇ ਜੇ ਨਹੀਂ ਲੈ ਕੇ ਆਉਂਗੇ ਅਸੀਂ ਇੱਕ ਗੱਲ ਅੰਦਰ ਹੋਰ ਵੀ ਕਹੀ ਹੈ ਕਿ ਪੰਜਾਬ ਲੜਾਈ ਸਾਡੀ ਕੇਂਦਰ ਸਰਕਾਰ ਨਾਲ ਹੈ ਕੇਂਦਰ ਸਰਕਾਰ ਨਾਲ ਸਾਡੀਆਂ ਮੰਗਾਂ ਨੇ ਆ ਪੰਜਾਬ ਸਰਕਾਰ ਨੇ ਸਨ ਵਿੱਚ ਲਤ ਡਾਈ ਹੈ ਮੈਂ ਕਿਹਾ ਵੀ ਕਿਤੇ ਇਹ ਅਸੀਂ ਕਈ ਅੰਦਰ ਗੱਲ ਮੀਟਿੰਗ ਮੀਟਿੰਗ ਦੇ ਵਿੱਚ ਪੂਰੇ ਜੋਰ ਨਾਲ ਕਹੀ ਹੈ ਵੀ ਕਿਤੇ ਸ਼ੁਭ ਕਰਨ ਵਾਲੀ ਗਲਤੀ ਨਾ ਕਰ ਬੈਠਿਓ ਤੰਦਰੋ ਕਹਿੰਦੇ ਵੀ ਕੀ ਗਲਤੀ ਕੀਤੀ ਸਾਡੀ ਪੰਜਾਬ ਸਰਕਾਰ ਨੇ ਅਸੀਂ ਆਖਿਆ ਵੀ ਜਿੱਦੇ ਉਹ ਕਿਸਾਨ ਸਾਡਾ ਸ਼ੁਭ ਕਰਨ ਸ਼ਹੀਦ ਹੁੰਦਾ ਗੋਲੀ ਵੱਜਦੀ ਹੈ ਤਾਂ ਅਸੀਂ ਇੱਥੋਂ ਡਿੱਡ ਵਾਡੀ ਲੈ ਜਾ ਕੇ ਰਜਿੰਦਰਾ ਹਸਪਤਾਲ ਚ ਗਏ ਤਾਂ ਜਦੋਂ ਆਪਣੀ ਗੱਲ ਚੱਲੀ ਅਸੀਂ ਗੱਲ ਰੱਖੀ ਸੀ ਕਿ ਜਿਹੜੀ ਪੰਜਾਬ ਸਰਕਾਰ ਨੇ ਰਾਸੀ ਲਾਣੀ ਹੋਈ ਹੈ ਕਿ ਜੇ ਕੋਈ ਸਾਡਾ ਕਿਸਾਨ ਬਾਰਡਰ ਤੇ ਜਾਂ ਜਿਹੜੇ ਮੋਰਚਿਆਂ ਦੇ ਵਿੱਚ ਕਿਸਾਨ ਸ਼ਹੀਦ ਹੁੰਦਾ ਗੋਲੀ ਦੇ ਨਾਲ ਉਹਨੂੰ 1 ਕਰੋੜ ਰੁਪਇਆ ਤੇ ਉਸ ਪਰਿਵਾਰ ਨੂੰ ਨੌਕਰੀ ਤਾਂ ਸਾਡੇ ਸਮੂੱਚੇ ਲੋਕਾਂ ਦਾ ਸ਼ਹੀਦ ਲਾਨਾਂਗੇ ਤੁਸੀਂ ਨਹੀਂ ਲਾਨਿਆ ਪਰ ਸਾਨੂੰ ਪਰਿਵਾਰ ਸਮੇਤ ਰੰਪਰਾ ਫੂਲ ਦੇ ਵਿੱਚ ਸੜਕ ਜਾਮ ਕਰਨੀ ਵੀ 4 ਦਿਨ ਤਾਂ ਫਿਰ ਮੁੱਖ ਮੰਤਰੀ ਦਾ ਕੀ ਰਹਿ ਗਿਆ ਉਹ ਕਰੋੜ ਰੁਪਈਆ ਕੀ ਉਹਦੀ ਨੌਕਰੀ ਰਹੇਗੀ ਜੇ ਕਿਤੇ ਉਹਦੀ ਐਲਾਨ ਕਰੇ ਤਾਂ ਕਹਿੰਦਾ ਵੀ ਠੀਕ ਹੈ ਤਾਂ ਉਹਦਾ ਕੁਝ ਹੋਰ ਹੋਣਾ ਸੀ ਕਿਤੇ ਹੁਣ ਤੁਸੀਂ ਜਾ ਕੇ 5-7 ਦਿਨਾਂ ਨੂੰ ਡੱਲੇਵਾਲ ਨੂੰ ਛੱਡੋਗੇ ਤਾਂ ਉਹਦੇ ਨੂੰ ਸਥਿਤੀ ਅਸੀਂ ਬਹੁਤ ਬਦਲ ਜੂਗੀ ਹੋ ਸਕਦਾ ਸੀ ਗੱਲਬਾਤ ਵਾਲੇ ਵਾਸਤੇ ਨੂੰ ਨਾ ਰਹੀਏ ਅੱਜ ਸਮਾਂ ਕਿਤੇ ਫੇਰ ਨਾ ਬਸਤਾਇਓ ਕਿਤੇ ਫੇਰ ਗਲਤੀ ਨਾ ਕਰੋ ਮੌਕਾ ਹੈ ਕਿ ਡੱਲੇਵਾਲ ਸਾਹਿਬ ਨੂੰ ਹੁਣੇ ਛੱਡ ਕੇ ਮੋਰਚੇ ਚਾਕੇ ਅਸੀਂ ਫੋਰਮ ਆਵਦੀ ਰਾਇਬ ਚਾਕੇ ਜਿਹੜੇ ਅਗਲੇ ਪ੍ਰੋਗਰਾਮ ਸਾਡਾ ਕੇਂਦਰ ਨਾਲ ਹੈ ਉਹ ਬਣਵਾ ਸਕੀਏ ਜੇ ਤੁਸੀਂ ਇਥੋਂ ਗਲਤੀਆਂ ਤੋਂ ਗਲਤੀ ਕਰਦੇ ਆਉਂਗੇ ਇਹ ਫਿਰ ਤੁਹਾਡੀ ਮਰਜ਼ੀ ਹੈ ਪਰ ਐਡੇ ਚੁੱਪ ਬੈਠਣ ਵਾਲੇ ਅਸੀਂ ਵੀ ਨਹੀਂ ਸਾਡੇ ਵੀ ਜਿਹੜੇ ਆਗੂਆਂ ਚ ਵਰਕਰਾਂ ਚ ਜੋਸ਼ ਹੈ ਕਿ ਡੱਲੇਵਾਲ ਸਾਹਿਬ ਸਾਡਾ ਅੰਦਰ ਬੰਦਕ ਬਣਾਇਆ ਹੋਇਆ ਤੇ ਬੰਦਕ ਨੂੰ ਛਡਾਉਣ ਵਾਸਤੇ ਕੀ ਕਰਨਾ ਪੈਂਦਾ ਉਹ ਅਸੀਂ ਚੰਗੀ ਤਰ੍ਹਾਂ ਜਾਣਦੇ ਆ ਕਿ ਕਿਸੇ ਬੰਦਕ ਨੂੰ ਛਡਾਉਣ ਵਾਸਤੇ ਜਿਹੜੀ ਸਥਿਤੀ ਦੇ ਵਿੱਚ ਬੰਦਕ ਹੁੰਦਾ ਹੈ ਤੇ ਉਹ ਸਥਿਤੀ ਦੇ ਵਿੱਚ ਹੀ ਬੰਦਕ ਨੂੰ ਛਡਾਉਣਾ ਪੈਂਦਾ ਇਹ ਸਾਨੂੰ ਪਤਾ ਹੈ ਪਰ ਸਾਨੂੰ ਮਜਬੂਰ ਨਾ ਕਰੋ ਸਾਡਾ ਜਿਹੜਾ ਮੂੰਹ ਹੈ ਉਹ ਕੇਂਦਰ ਸਰਕਾਰ ਵੱਲ ਹੈ ਸਾਡੀਆਂ ਟਰਾਲੀਆਂ ਦਾ ਵੀ ਮੂਹ ਕੇਂਦਰ ਵੱਲ ਐ ਸਾਡੀਆਂ ਮੰਗਾਂ ਵੀ ਕੇਂਦਰ ਨਾਲ ਨੇ ਤਾਂ ਤੁਸੀਂ ਜਿਹੜਾ ਨੂੰ ਜਾਣ ਬੁੱਝ ਕੇ ਆਪਦੇ ਸਿਆਣਫਦੇ ਨਾਲ ਲੁਧਿਆਣੇ ਰੱਖਿਆ ਇਹਦਾ ਮਤਲਬ ਤੁਸੀਂ ਲੁਧਿਆਣੇ ਨੂੰ ਖਨੌਰੀ ਬਣਾਉਣਾ ਚਾਹੁੰਦੇ ਹੋ ਤੁਸੀਂ ਸਾਡਾ ਮੂਹ ਉਧਰ ਕਰਵਾਉਣਾ ਚਾਹੁੰਦੇ ਹੋ ਅਸੀਂ ਨਹੀਂ ਕਰਾਂਗੇ ਸਾਡੇ ਦੋਨੇ ਫਾਰਮਾਂ ਦਾ ਜਿਹੜੇ ਨਿਸ਼ਾਨਾ ਹੈ ਉਹ ਹੈ ਦਿੱਲੀ ਉਹ ਹੈ ਮੰਗਾਂ ਪਾਰਲੀਮੈਂਟ ਚ ਐਮਐਸਪੀ ਗਾਰੰਟੀ ਕਾਨੂੰਨ ਲੈਣਾ ਸਵਾਮੀ ਨਾਥਨ ਦੀ ਰਿਪੋਰਟ ਲੈਣੀ ਪਰ ਤੁਸੀਂ ਜੇ ਇਹ ਮੰਗਾ ਤੋਂ ਧਿਆਨ ਪਾਸੇ ਰਿਸ਼ਕਣ ਨਾਉਣ ਦੀ ਕਰੋਗੇ ਅਸੀਂ ਕਦੇ ਨਹੀਂ ਕਰਾਂਗੇ ਸਾਡਾ ਜਿਹੜਾ ਨਿਸ਼ਾਨਾ ਹੈ ਉਹ ਹੈ ਪਰ ਸਾਡੇ ਨਾਲ ਜਿੰਨੀ ਹਮਦਰਦੀ ਹੈ ਡੱਲੇਵਾਲ ਸਾਹਿਬ ਨਾਲ ਬਹੁਤ ਜਨਤਾ ਸਾਡੀ ਜਿਹੜੀ ਸਾਡੇ ਨਾਲ ਸੰਪਰਕ ਚ ਆ ਜਿਹੜੇ ਮੈਸੇਜ ਆ ਰਹੇ ਨੇ ਫੋਨ ਆ ਰਹੇ ਨੇ ਕਿ ਡੱਲੇਵਾਲ ਸਾਹਿਬ ਇੱਥੇ ਬੈਠੇ ਨੇ ਦੱਸੋ ਸਾਨੂੰ ਪ੍ਰੋਗਰਾਮ ਦਿਓ ਬਾਹਰਲੇ ਸਟੇਟਾਂ ਵਾਲੇ ਕਹਿੰਦੇ ਨੇ ਸਾਨੂੰ ਦੱਸੋ ਅਸੀਂ ਢੀਕ ਦੇ ਸੀ ਕਿ ਜੇ ਇਹਨਾਂ ਨੇ ਗਲਤੀ ਕੀਤੀ ਐ ਪਰ ਉਹ ਗਲਤੀ ਚ ਹੁਣ ਜਿਵੇਂ ਆਮ ਬੰਦਾ ਗਲਤੀ ਕਰ ਜਾਂਦਾ ਹੈ ਸਿਆਣਾ ਬੰਦਾ ਉਹਨਾਂ ਨੂੰ ਕਹਿੰਦਾ ਵੀ ਭਾਈ ਮਾਫੀ ਮੰਗ ਲਓ ਵਧੀਆ ਰਹੋਗੇ ਤਾਂ ਇਹਨਾਂ ਨੇ ਮੈਨੂੰ ਲੱਗਦਾ ਵੀ ਮਾਫੀ ਵਾਲਾ ਸਮਾਂ ਵੀ ਗਲਤ ਜਾਣਾ ਜੋ ਇਸ ਸਥਿਤੀ ਦੇ ਵਿੱਚ ਸਾਨੂੰ ਉਹਨਾਂ ਦੀ ਜਿਹੜੀ ਝਲਕ ਦਿਸੀ ਪ੍ਰਸ਼ਾਸਨ ਦੀ ਮੈਨੂੰ ਇਹ ਲੱਗਦਾ ਕਿ ਉਹਨਾਂ ਨੂੰ ਲੱਗਿਆ ਮਾਨਸ ਤੌਰ ਤੇ ਕਿ ਅਸੀਂ ਬਹੁਤ ਵੱਡੀ ਗਲਤੀ ਕਰ ਬੈਠੇ ਢੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਹੁਣ ਉਹਦੇ ਵਿੱਚੋਂ ਨਿਕਲਣਾ ਹੁਣ ਉਹਦੇ ਵਿੱਚੋਂ ਨਿਕਲਣਾ ਉਹਨਾਂ ਨੂੰ ਰਸਤਾ ਨਹੀਂ ਦਿਖ ਰਿਹਾ ਤੇ ਰਸਤਾ ਆ ਲੋਕਾਂ ਕੋਲੇ ਆ ਸਾਡੀਆਂ ਆ ਪੈਣਾ ਕੋਲੇ ਆ ਸਾਡੀਆਂ ਮਾਵਾ ਕੋਲੇ ਆ ਜਿਹੜੀਆਂ ਘਰਵਾਰ ਛੱਡ ਕੇ ਇਸ ਵਕਤ ਮੋਰਚੇ 'ਚ ਬੈਠੀਆਂ ਨੇ ਇਹ ਡੀ ਕਰ ਰਹੀਆਂ ਨੇ ਕਿ ਡੱਲੇਵਾਲ ਸਾਹਿਬ ਦੇ ਦਿੱਤਾ ਹੋਇਆ ਪ੍ਰੋਗਰਾਮ ਦੇ ਉਹਨੂੰ ਅਸੀਂ ਲਾਗੂ ਕਰਵਾਉਣਾ ਹੈ ਮੰਗਾ ਮਨੋੜੀਆਂ ਨੇ ਇਸ ਕਰਕੇ ਸਰਕਾਰ ਕੋਲੇ ਸਮਾਂ ਕਿ ਜੋ ਗਲਤੀ ਕੀਤੀਆਂ ਨੂੰ ਸੁਧਾਰ ਲਓ ਡੱਲੇਵਾਲ ਨੂੰ ਕੁਝ ਨਹੀਂ ਹੋਇਆ ਉਹਨਾਂ ਦੀ ਸਿਹਤ 100% ਠੀਕ ਹੈ ਰਿਪੋਰਟਾਂ ਆ ਗਈਆਂ ਜਿਹੜੇ ਟ੍ਰੀਟਮੈਂਟ ਉਹਦੇ ਕਰਨੇ ਸੀ ਉਹ ਵੀ ਆ ਗਏ ਜੇ ਠੀਕ ਹੈ ਤਾਂ ਜੇ ਤੁਸੀਂ ਹਸਪਤਾਲ ਚ ਲੈ ਕੇ ਗਏ ਹੋ ਤਾਂ ਹਸਪਤਾਲ ਦੇ ਵਿੱਚ ਫਿਰ ਹਰੇਕ ਉਸ ਮਿਲ ਸਕਦਾ ਹੈ ਅੱਜ ਇੱਕ ਸਾਡਾ ਪਰਿਵਾਰ ਵਰਕਰ ਆਗੂ ਇੱਥੋਂ ਤੇ ਕੋਈ ਵੀ ਨਹੀਂ ਮਿਲਣ ਦਿੱਤਾ ਇਹਨਾਂ ਦਾ ਆਪ ਦੇ ਜਿਹੜੇ ਸਿਆਸੀ ਲੋਕ ਨੇ ਉਹ ਵੀ ਜਾ ਰਹੇ ਨੇ ਬਿਆਨ ਵੀ ਆ ਰਹੇ ਨੇ ਕਿਸੇ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ ਭਾਈ ਫਿਰ ਕਿਹੜੀ ਚੈੱਕਅਪ ਕਰ ਰਹੇ ਹੋ ਕਿਹੜਾ ਟ੍ਰੀਟਮੈਂਟ ਦੇ ਰਹੇ ਹੋ ਜਿਹੜਾ ਤੁਸੀਂ ਲੋਕਾਂ ਦੇ ਮੂਰੇ ਜਨਤਕ ਨਹੀਂ ਕਰ ਰਹੇ ਲੁਕੋ ਕੇ ਬੰਦਕ ਬਣਾਇਆ ਹੋਇਆ ਫਿਰ ਬੰਦਕ ਨੂੰ ਛਡਾਉਣ ਵਾਸਤੇ ਸਾਡੇ ਫੋਰਮ ਦੀ ਅੱਜ ਵੀ ਮੀਟਿੰਗ ਹੋਈ ਹੈ ਸੋਭਾ ਵੀ ਹੋਣੀ ਹੈ ਅਗਲਾ ਐਕਸ਼ਨ ਇਹ ਵੀ ਦੇਵਾਂਗੇ ਲੋਕਾਂ ਨੂੰ ਬੇਨਤੀ ਹੈ ਖਾਸ ਕਰਕੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਸਾਡੇ ਉਸ ਪਰਿਵਾਰਾਂ ਨੂੰ ਦੋਨੇ ਫਾਰਮਾਂ ਦੇ ਜਿਹੜੇ ਇਸ ਮੋਰਚੇ ਨਾਲ ਜੁੜੇ ਹੋਏ ਹੋ ਭਰਾਓ ਅਗਲਾ ਪ੍ਰੋਗਰਾਮ ਦੱਲੇਵਾਲ ਨੂੰ ਇੱਥੇ ਲਿਆਉਣ ਵਾਸਤੇ ਜਲਦੀ ਹੀ ਕੱਲ ਨੂੰ ਖਤ ਤਕੜੇ ਤੋਂ ਤਕੜਾ ਐਕਸ਼ਨ ਦੇਵਾਂਗੇ ਤਿਆਰ ਰਹੋ ਕਿ ਡੱਲੇਵਾਲ ਸਾਹਿਬ ਨੂੰ ਮੋਰਚੇ ਤੇ ਲਿਆ ਕੇ ਸਰਕਾਰ ਵੱਲ ਨੂੰ ਜਿਹੜਾ ਕੇਂਦਰ ਵੱਲ ਹੈ ਉਧਰ ਨੂੰ ਮੁਹਰ ਕਰਕੇ ਆਪਾਂ ਮੰਗਾਂ ਮਨਵਾਈਏ ਧੰਨਵਾਦ ਵੈਖਰੂ ਜੀ ਕਾ ਖਾਲਸਾ ਵੈਖਰੂ ਜੀ ਕੀ ਫਤਿਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ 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 ਹਾਰਦੀ ਕਿਸਾਨ ਜੂਨਣਾ ਸਿੱਧੂਪੁਰ ਜਿੰਦਾਬਾਦ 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 ਬਣਾ ਰੋਟੀ ਬਣਾ ਜਾਂ ਮੈਂ ਤਾਂ ਘੰਟਾ ਲਵਾਦਾ ਗੁਰਜੀਤ ਸਿੰਘ ਡੱਲੇਆ ਨੂੰ ਜਿਵੇਂ ਪੁਲਿਸ ਦੇ ਵੱਲੋਂ ਨਜ਼ਰਬੰਦ ਕੀਤਾ ਗਿਆ ਤਾਂ ਉਸ ਤੋਂ ਬਾਅਦ ਲਗਾਤਾਰ ਪੁਲਿਸ ਨੂੰ ਇਹ ਮਹਿੰਗਾ ਸ਼ਬਦ ਹੋ ਰਿਹਾ ਕਿਉਂਕਿ ਹਜ਼ਾਰਾਂ ਦੀ ਗਣਤੀ ਦੇ ਵਿੱਚ ਹਰ ਦਿਨ ਹਜ਼ਾਰਾਂ ਦੀ ਗਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਬਾਰਡਰਾਂ ਤੇ ਪਹੁੰਚ ਰਹੇ ਨੇ ਦੱਸਦੀ ਹੈ ਕਿ ਮੋੜ ਬਾਰਡਰ ਦੇ ਉੱਤੇ ਲੱਖਾਂ ਦੀ ਗਣਤੀ ਵਿੱਚ ਕਿਸਾਨ ਜਿਹੜੇ ਇਕੱਠੇ ਹੋਏ ਨੇ ਸਾਂਝਾ ਦਾ ਕਹਿਣਾ ਕਿ ਅਸੀਂ ਸਰਕਾਰ ਤੋਂ ਆਪਣੀਆਂ ਮੰਗਾਂ ਹੁਣ ਮਨਵਾ ਕੇ ਰਾਂਗੇ ਕਿਉਂਕਿ ਕਿਸਾਨਾਂ ਦੇ ਵੱਲੋਂ ਛੇ ਦੇ ਸੰਬੰਧ ਤੂੰ 6 ਸੰਬੰਧ ਦਿੱਲੀ ਵੱਲ ਕੂਚ ਕਰਨ ਦਾ ਇਹ ਫੈਸਲਾ ਲਿਆ ਗਿਆ ਉੱਥੇ ਹੀ ਪਸੰਦ ਉੱਥੇ ਹੀ ਹੁਣ ਬਾਰਡਰ ਦੇ ਵਿੱਚੋਂ ਕਿਸਾਨਾਂ ਨੇ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਕਿਸਾਨ ਟਰੈਕਟਰਾਂ ਲਿਆ ਕੇ ਹੋ ਆਪਣੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਪਹੁੰਚਣ ਤਾਂ ਜੋ ਸਰਕਾਰ ਤੇ ਦਬਾਅ ਬਣ